ਲੁਧਿਆਣਾ 'ਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ, ਚਾਕੂ ਮਾਰ ਕੀਤਾ ਨੌਜਵਾਨ ਦਾ ਕਤਲ, ਘਟਨਾ ਹੋਈ ਸੀਸੀਟੀਵੀ 'ਚ ਕੈਦ। ਪੰਜਾਬ 'ਚ ਨਹੀਂ ਰੁਕ ਰਿਹਾ ਗੁੰਡਾਗਰਦੀ ਦਾ ਨੰਗਾ ਨਾਚ, ਆਏ ਦਿਨ ਹੀ ਕਤਲ ਦੇ ਮਾਮਲੇ ਵੱਧਦੇ ਹੀ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਰੋਕਣ ਦੇ ਲਈ ਕਈ ਤਰ੍ਹਾਂ ਦੇ ਯਤਨ ਕਰਦੀ ਨਜ਼ਰ ਆ ਰਹੀ ਹੈ, ਫਿਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਤੋਂ ਬੇਖੌਫ ਹੋ ਕੇ ਅਜਿਹਾ ਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਲੁਧਿਆਣਾ ਦੇ ਪੀਰੂ ਬੰਦਾ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਦੇਰ ਰਾਤ ਇੱਕ ਨੌਜਵਾਨ ਦਾ ਗੁੰਡਾ ਅਨਸਰਾਂ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਜਿਸ ਦੀ ਪਹਿਚਾਣ ਸ਼ੰਮੀ ਉਮਰ ਸਤਾਈ ਸਾਲ ਵਜੋਂ ਹੋਈ। ਤੁਹਾਨੂੰ ਦੱਸ ਦਈਏ, ਪੀਰੂ ਬੰਦਾ ਗਲੀ 'ਚ ਮ੍ਰਿਤਕ ਸ਼ੰਮੀ ਅਤੇ ਸਾਜਨ ਨਾਮ ਦੇ ਦੋ ਭਰਾ ਦੀ ਕਿਸੇ ਗੱਲ ਨੂੰ ਲੈ ਕੇ ਅਜੇ ਅਤੇ ਉਸਦੇ ਦੋਸਤਾਂ ਦੇ ਨਾਲ ਝਗੜਾ ਹੋ ਗਿਆ, ਜਿਸ ਦੌਰਾਨ ਨੌਜਵਾਨਾਂ ਨੇ ਆਪਣੇ ਹਥਿਆਰਬੰਦ ਨੌਜਵਾਨਾਂ ਦੇ ਨਾਲ ਮਿਲ ਕੇ ਦੋ ਭਰਾਵਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਗੁੰਡਾ ਅਨਸਰਾਂ ਦੇ ਵੱਲੋਂ ਮ੍ਰਿਤਕ ਨੌਜਵਾਨ ਸ਼ੰਮੀ ਅਤੇ ਚਾਕੂ ਦੇ ਨਾਲ ਬੁਰੀ ਤਰ੍ਹਾਂ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਉਸ ਦਾ ਭਰਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਲੁਧਿਆਣੇ ਦੇ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਇੱਕ ਵਾਰ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਇਸ ਸਾਰੀ ਘਟਨਾ ਨੂੰ ਲੈ ਕੇ ਮੁਹੱਲਾ ਵਾਸੀਆਂ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਜਾ ਕੇ ਇਹਦੇ 'ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ। ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ, ਉਹ ਸੀ ਐਮ ਸੀ ਐਮਰਜੈਂਸੀ। ਇਹ ਸਾਡੀ ਗਲੀ ਨੰਬਰ ਪੀਰੂ ਬੰਦਾ ਦੋ ਆ, ਉਹ ਗਲੀ ਨੰਬਰ ਤੇਰਾਂ ਦੇ ਵਿੱਚ ਰਹਿੰਦੇ ਉਹ।
ਇਹ ਕੋਈ ਆਪਸੀ ਰੰਜਿਸ਼ ਦਾ ਮਾਮਲਾ ਹੈ?
ਇਹ ਨਹੀਂ, ਆਪਸੀ ਰੰਜਿਸ਼ ਇਹਨਾਂ ਦੇ ਨਾਲ ਕੋਈ ਨਹੀਂ ਗੀ, ਬੜਾ ਉਹ ਦੂਸਰਾ ਜਿਹੜਾ ਅਜੇ ਸੀਗਾ ਉਹਦੇ ਨਾਲ ਹੋ ਸਕਦਾ ਕੋਈ ਉਹਦਾ ਲੜਾਈ ਝਗੜਾ ਹੋਇਆ ਹੋਵੇ ਉਹਨਾਂ ਦਾ। ਪ੍ਰਸ਼ਾਸਨ ਵੱਲੋਂ ਸਾਡੀ ਪ੍ਰਸ਼ਾਸਨ ਪੂਰੇ ਸਾਡੇ ਨਾਲ ਕੋਆਪਰੇਟ ਕਰ ਰਹੇ ਆ, ਸਹਿਯੋਗ ਕਰ ਰਹੇ ਆ। ਏ ਸੀ ਪੀ ਸਾਹਿਬ ਮੌਕੇ ਦੇ ਉੱਤੇ, ਐਸ ਐਚ ਓ ਸਾਹਿਬ ਮੌਕੇ ਦੇ ਉੱਤੇ ਆ, ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।
ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਮ੍ਰਿਤਕ ਦੀ ਲਾਸ਼ ਨੂੰ ਲੁਧਿਆਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਰਖਵਾਇਆ ਗਿਆ। ਲਗਾਤਾਰ ਹੋ ਰਹੀਆਂ ਅਜਿਹੀਆਂ ਵਾਰਦਾਤਾਂ ਨੂੰ ਲੈ ਕੇ ਪ੍ਰਸ਼ਾਸਨ ਦਾ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਕਦੋਂ ਤੱਕ ਅਜਿਹੀਆਂ ਵਾਰਦਾਤਾਂ ਉੱਤੇ ਨਕੇਲ ਕੱਸੀ ਜਾਵੇਗੀ? ਕਿਉਂ ਇਹ ਲੋਕ ਪੁਲਿਸ ਤੋਂ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਸ਼ਰੇਆਮ ਅੰਜਾਮ ਦੇ ਰਹੇ ਨੇ?
Bureau report, Dainik Savera.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।